ਹੈਲੋ ਫਰੈਂਡ, ਹਾਂਜੀ, ਆਪ ਸਭ ਦਾ ਸਵਾਗਤ ਹੈ ਜੀ Exam victory ਵਿੱਚ। ਤੇ ਚੈਨਲ ਨੂੰ ਪਹਿਲੀ ਵਾਰ ਦੇਖਣ ਵਾਲੇ ਸਾਰੇ ਸਟੂਡੈਂਟ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦੇਣ, ਤਾਂ ਜੋ ਤੁਹਾਨੂੰ ਵੀਡੀਓ ਦਾ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਮਿਲਦਾ ਰਹੇ। ਅੱਜ ਜੋ ਆਪਾਂ ਕਰਨਾ, ਸ਼ਾਹ ਹੁਸੈਨ ਬਾਰੇ ਕਰਾਂਗੇ। ਤੇ ਸ਼ਾਹ ਹੁਸੈਨ ਦਾ ਜਿਹੜਾ ਜਨਮ ਆਗਾ, ਉਹ ਮੰਨਿਆ ਜਾਂਦਾ ਗਾ ਜੀ ਪੰਦਰਾਂ ਸੌ ਉਨਤਾਲੀ ਈਸਵੀ ਦੇ ਵਿੱਚ ਸ਼ਾਹ ਹੁਸੈਨ ਦਾ ਜਿਹੜਾ ਜਨਮ ਮੰਨਿਆ ਜਾਂਦਾ ਗਾ, ਤੇ ਜਿਹੜੀ ਇਹਨਾਂ ਦੀ ਮੌਤ ਹੈਗੀ ਪੰਦਰਾਂ ਸੌ ਤਰਾਨਵੇਂ ਦੇ ਵਿੱਚ ਜਿਹੜੀ ਹੈਗੀ ਮੰਨੀ ਜਾਂਦੀ ਹੈਗੀ। ਪੰਦਰਾਂ ਸੌ ਉਨਤਾਲੀ ਦੇ ਵਿੱਚ ਜਨਮ ਤੇ ਪੰਦਰਾਂ ਸੌ ਤਰਾਨਵੇਂ ਦੇ ਵਿੱਚ ਇਹਨਾਂ ਦੀ ਮੌਤ ਮੰਨੀ ਜਾਂਦੀ ਹੈਗੀ। ਸਭ ਤੋਂ ਪਹਿਲਾਂ ਆਪਾਂ ਪੜ੍ਹਨਾ ਗਾ, ਜਿਹੜਾ ਸ਼ਾਹ ਹੁਸੈਨ ਬਾਬਾ ਫਰੀਦ ਤੋਂ ਬਾਅਦ ਪੰਜਾਬੀ ਜ਼ੁਬਾਨ ਦਾ ਦੂਜਾ ਵੱਡਾ ਸੂਫੀ ਕਵੀ ਜਿਹੜਾ ਮੰਨਿਆ ਜਾਂਦਾ ਹੈ। ਜੇ ਸ਼ਾਹ ਬਾਬਾ ਫਰੀਦ ਨੂੰ, ਮਤਲਬ ਕਿ ਸ਼ਾਹ ਬਾਬਾ ਫਰੀਦ ਤੋਂ ਬਾਅਦ ਸ਼ਾਹ ਹੁਸੈਨ ਨੂੰ ਪੰਜਾਬੀ ਜ਼ੁਬਾਨ ਦਾ ਦੂਜਾ ਵੱਡਾ ਕਵੀ ਮੰਨਿਆ ਜਾਂਦਾ ਗਾ। ਜਿਹੜੇ ਸ਼ਾਹ ਹੁਸੈਨ ਨੇ, ਇਹ ਸੋਲ੍ਹਵੀਂ ਸਦੀ ਦੇ ਜਿਹੜੇ ਸੂਫੀ ਕਵੀ ਮੰਨੇ ਜਾਂਦੇ ਨੇ। ਜਿਹੜੇ ਇਹਨਾਂ ਦੇ ਮਤਲਬ ਕਿ ਸਮਕਾਲੀ ਸੀ ਗੁਰੂ ਅਰਜਨ ਦੇਵ ਜੀ, ਭਾਈ ਗੁਰਦਾਸ ਜੀ, ਪੀਲੂ, ਕਾਨਾ, ਛੱਜੂ, ਦੁੱਲਾ ਭੱਟੀ, ਬਾਦਸ਼ਾਹ ਅਕਬਰ ਤੇ ਜਹਾਂਗੀਰ ਦੇ ਇਹ ਕੀ ਸੀ? ਸਮਕਾਲੀ ਮੰਨੇ ਜਾਂਦੇ ਹੈਗੇ। ਸ਼ਾਹ ਹੁਸੈਨ ਕਾਦਰੀ ਜਿਹੜੇ ਸੀਗੇ, ਇਹ ਮਲਾਮਤੀ ਸੀ। ਇਹਨਾਂ ਦਾ ਮਲਾਮਤੀ ਜਿਹੜੇ ਖਾਨਦਾਨ ਨਾਲ ਇਹ ਸੰਬੰਧ ਰੱਖਦੇ ਸੀ। ਮਲਾਮਤੀ, ਕਾਦਰੀ ਮਲਾਮਤੀ ਸੀ ਸ਼ਾਹ ਹੁਸੈਨ, ਤੇ ਪਹਿਲਾ ਇਹ ਕਲੰਦਰੀ ਸੀਗੇ। ਤੇ ਉਸ ਤੋਂ ਬਾਅਦ ਕੀ ਸੂਫੀ, ਇਹ ਉਹ ਸੂਫੀ ਨੇ ਜੋ ਆਪਣੀ ਨੇਕੀ ਨੂੰ ਤਾਂ ਨਾ ਪ੍ਰਗਟ ਕਰੇ ਪਰ ਬੁਰਾਈ ਨੂੰ ਪ੍ਰਗਟ ਕਰਦੇ ਫਿਰੇ। ਵੀ ਕਹਿੰਦੇ ਅੱਗੇ ਸ਼ਾਹ ਹੁਸੈਨ ਦਾ ਜਿਹੜਾ ਜਨਮ ਆਗਾ, ਉਹ ਢੂਡੇ ਰਾਜਪੂਤਾਂ ਵਿੱਚ ਪੰਦਰਾਂ ਸੌ ਉਨਤਾਲੀ ਨੂੰ ਹੋਇਆ ਸੀਗਾ। ਆਪਾਂ ਪੜ੍ਹਿਆ ਹੀ ਹੈ, ਪੰਦਰਾਂ ਸੌ ਉਨਤਾਲੀ ਨੂੰ ਹੋਇਆ ਸੀ ਢੂਡੇ ਰਾਜਪੂਤਾਂ ਦੇ ਵਿੱਚ, ਲਾਹੌਰ ਵਿੱਚ ਹੋਇਆ ਸੀਗਾ ਜੀ ਇਹ। ਸ਼ਾਹ ਹੁਸੈਨ ਦੇ ਜਿਹੜੇ ਪਿਤਾ ਸੀਗੇ, ਉਹਨਾਂ ਦਾ ਨਾਮ ਕੀ ਸੀਗਾ ਜੀ? ਇਹ ਕਿੱਤਾ ਉਹਨਾਂ ਦਾ ਜੁਲਾਹਾ ਸੀਗਾ, ਠੀਕ ਆ। ਸ਼ਾਹ ਹੁਸੈਨ ਦੇ ਪਿਤਾ ਦਾ ਕਿੱਤਾ ਸੀ ਜਿਹੜਾ, ਉਹ ਜੁਲਾਹਿਆਂ ਦਾ ਸੀਗਾ। ਤੇ ਪਿਤਾ ਦਾ ਨਾਮ ਉਹਨਾਂ ਦਾ ਨੌ ਸ਼ੇਖ ਉਸਮਾਨ ਸੀਗਾ। ਤੇ ਉਹਨਾਂ ਨੇ ਜਿਹੜੇ ਮਤਲਬ ਕਿ ਉਹਨਾਂ ਦੇ ਸ਼ੇਖ ਅਬੂ ਬਕਰ ਤੇ ਬਹਿਲੋਲ ਤੋਂ ਜਿਹੜੀ ਤਾਲੀਮ ਹਾਸਲ ਕੀਤੀ ਸੀਗੀ। ਤੇ ਹੁਸੈਨ ਨੇ ਦਸ ਸਾਲਾਂ ਦੀ ਉਮਰ ਦੇ ਵਿੱਚ ਕੀ ਸੀ, ਕੁਰਾਨ ਜਿਹੜਾ ਹਿਫਜ਼ ਕਰ ਲਿਆ ਸੀ। ਹਿਫਜ਼ ਕਰਨ ਦਾ ਮਤਲਬ ਹੁੰਦਾ ਗਾ ਕਿ ਜਿਹੜਾ ਜੀ ਨਾ ਸਾਰਾ ਜਿਹੜਾ ਕੁਰਾਨ ਹੈਗਾ ਉਹ ਜ਼ੁਬਾਨੀ ਯਾਦ ਕਰ ਲਵੇ, ਹਾਫਿਜ਼ ਕਰ ਲਿਆ ਸੀ। ਉਸਨੂੰ ਹਾਫਿਜ਼ ਦੀ ਜਿਹੜੀ ਉਪਾਧੀ ਵੀ ਜਿਹੜੀ ਦਿੱਤੀ ਗਈ ਸੀਗੀ, ਠੀਕ ਆ। ਜਿਹੜੇ ਹੁਸੈਨ ਸੀ, ਉਹ ਲਾਲ ਕੱਪੜੇ ਪਾਉਂਦੇ ਸੀਗੇ, ਜਿਹਦੇ ਕਰਕੇ ਉਹਨਾਂ ਨੂੰ ਕੀ ਕਿਹਾ ਜਾਂਦਾ ਸੀਗਾ? ਲਾਲ ਹੁਸੈਨ ਦੇ ਨਾਂ ਨਾਲ ਵੀ ਉਹਨਾਂ ਨੂੰ ਬੁਲਾਇਆ ਜਾਂਦਾ ਸੀਗਾ। ਮਾਧੋ ਲਾਲ ਨਾਮਕ ਇੱਕ ਮੁੰਡਾ ਸੀ ਜਿਹਦੇ ਨਾਲ ਉਹਨਾਂ ਨੂੰ ਇਸ਼ਕ ਹੋ ਗਿਆ ਸੀ, ਉਹਦੇ ਕਾਰਨ ਉਹ ਆਪਦੇ ਆਪ ਨੂੰ ਮਾਧੋ ਲਾਲ ਹੁਸੈਨ ਵੀ ਕਿਹਾ ਕਰਦੇ ਸੀਗੇ। ਮਾਧੋ ਲਾਲ ਨੇ ਜਿਹੜੀ ਆਪਦੀ ਲੰਬੀ ਉਮਰ ਭੋਗੀ ਤੇ ਉਹਨਾਂ ਨੂੰ ਵੀ ਸ਼ਾਹ ਹੁਸੈਨ ਦੀ ਮਜ਼ਾਰ ਦੇ ਲਾਗੇ ਹੀ ਕੀ ਕਰ ਦਿੱਤਾ ਸੀਗਾ, ਉਸ ਤੋਂ ਬਾਅਦ ਦਫਨਾ ਦਿੱਤਾ ਸੀਗਾ।
ਸ਼ਾਹ ਹੁਸੈਨ ਦਾ ਜਿਹੜਾ ਮਜ਼ਾਰ ਹੈਗਾ, ਇਹ ਇੱਕ ਖਾਨਗਾਹ ਦੇ ਰੂਪ ਵਿੱਚ ਲਾਹੌਰ ਦੇ ਵਿਖੇ ਬਗਨ ਬਗਬਾਨੇਪੁਰ ਦੇ ਵਿੱਚ ਇੱਕ ਸ਼ਾਲੀਮਾਰ ਬਾਗ ਲਾਹੌਰ ਦੇ ਨੇੜੇ, ਉੱਥੇ ਇਹ ਮੌਜੂਦ ਹੈਗਾ। ਠੀਕ ਆ। ਇਹਦੇ ਤਿੰਨ ਦਰਵਾਜ਼ੇ ਰੱਖੇ ਗਏ ਨੇ। ਚੜ੍ਹਦੇ ਵਾਲਾ ਜਿਹੜਾ ਦਰਵਾਜ਼ਾ ਗਾ, ਉਹਨੂੰ ਸਵਰਗੀ ਬੂਹਾ ਦੇ ਨਾਂ ਨਾਲ ਉਹ ਜਾਣਿਆ ਜਾਂਦਾ, ਉਹ ਮਸ਼ਹੂਰ ਹੈਗਾ ਸਵਰਗੀ ਬੂਹੇ ਦੇ ਨਾਂ ਨਾਂ ਨਾਲ। ਹਰ ਸਾਲ ਜਿਹੜਾ ਚੇਤਰ ਜਿਵੇਂ ਚੇਤ ਦੇ ਮਹੀਨੇ ਦੇ ਚੌਦ੍ਹਵਾਂ ਦਿਨ ਆ, ਜਦੋਂ ਚੇਤ ਦਾ ਮਹੀਨਾ, ਤਾਂ ਜਿਹੜਾ ਸ਼ਾਹ ਹੁਸੈਨ ਦੀ ਖਾਨਗਾਹ ਉੱਤੇ ਜਿਹੜਾ ਉਰਸ ਹੈਗਾ ਜਿਹੜਾ ਉਹ ਲੱਗਦਾ ਗਾ, ਉਰਸ ਮਨਾਇਆ ਜਾਂਦਾ ਗਾ। ਅਤੇ ਜਿਹੜਾ ਇੱਥੇ ਦੇ ਮੇਲਾ ਜਿਹੜਾ ਗਾ ਉਹ ਚਿਰਾਗਾਂ ਦਾ ਜਿਹੜਾ ਗਾ, ਚਿਰਾਗਾਂ ਦਾ ਮੇਲਾ ਇਹਨੂੰ ਕਿਹਾ ਜਾਂਦਾ ਗਾ, ਚਿਰਾਗਾਂ ਦਾ ਮੇਲੇ ਵਜੋਂ ਇਹਨੂੰ ਮਨਾਇਆ ਜਾਂਦਾ ਗਾ। ਜਦੋਂ ਸਿੱਖ ਰਾਜ ਸੀ, ਉਸ ਸਮੇਂ ਇੱਥੇ ਕੀ ਲੱਗਦਾ ਸੀ? ਬਸੰਤ ਦਾ ਸ਼ਾਹੀ ਮੇਲਾ ਲੱਗਿਆ ਕਰਦਾ ਸੀਗਾ ਉਸ ਟਾਈਮ, ਅਤੇ ਉਸ ਤੋਂ ਬਾਅਦ ਫਿਰ ਇਹ ਹੈ ਮੇਲਾ ਚਿਰਾਗਾਂ ਦਾ ਲੱਗਣ ਲੱਗ ਗਿਆ। ਜਿਹੜੀਆਂ ਸ਼ਾਹ ਹੁਸੈਨ ਦੀਆਂ ਕੁੱਲ ਮਤਲਬ ਕਿ ਕਿੰਨੀਆਂ ਨੇ? ਇੱਕ ਸੌ ਤਰੇਹਠ ਕਾਫੀਆਂ ਨੇ, ਜਿਹਦੇ ਵਿੱਚ ਉਸਨੂੰ ਪੰਜਾਬੀ ਸੂਫੀ ਕਾਵਿ ਵਿੱਚ ਕਾਫੀ ਜਿਹੜਾ ਕਾਫੀਆਂ ਦਾ ਮੋਢੀ ਵੀ ਮੰਨਿਆ ਜਾਂਦਾ ਗਾ, ਵੀ ਜਿਹੜੀ ਉਹਨਾਂ ਦੀ ਸ਼ੁਰੂਆਤ ਆ, ਜਿਹੜੀ ਇਹ ਆਪਣੀ ਸ਼ਾਹ ਹੁਸੈਨ ਜੀ ਨੇ ਕਾਫੀਏ ਦੀ ਸ਼ੁਰੂਆਤ ਕੀਤੀ ਸੀ, ਇਹ ਵੀ ਮੰਨਿਆ ਜਾਂਦਾ ਗਾ। ਉਸ ਦੀ ਜਿਹੜੀ ਕਾਫੀਆਂ ਵਿੱਚ ਜਿਹੜੀ ਇਸ਼ਕ ਹਕੀਕੀ, ਬਿਰਹਾ ਅਤੇ ਸਵੈ ਮੁਲਾਂਕਣ 'ਤੇ ਜ਼ੋਰ ਦਿੱਤਾ ਗਿਆ ਸੀਗਾ। ਜਿਹੜਾ ਕਾਫੀਆਂ ਦੇ ਵਿੱਚ ਸ਼ਾਹ ਹੁਸੈਨ ਦੀ ਜਿਹੜੀ ਕਾਫੀ ਬੱਤੀ ਰਾਗਾਂ ਦੇ ਵਿੱਚ ਨੇ। ਠੀਕ ਆ। ਸ਼ਾਹ ਹੁਸੈਨ ਨੇ ਸੰਬੋਧਨੀ ਸ਼ੈਲੀ ਦੀ ਜਿਹੜੀ ਹੈ ਇਹਦੇ ਵਿੱਚ ਵਰਤੋਂ ਕੀਤੀ ਹੈਗੀ, ਕਾਫੀਆਂ ਦੇ ਵਿੱਚ ਸੰਬੋਧਨੀ ਸ਼ੈਲੀ ਦੀ ਵਰਤੋਂ ਕੀਤੀ ਹੈਗੀ। ਸ਼ਾਹ ਹੁਸੈਨ ਦੀ ਜਿਹੜੀ ਬੋਲੀ ਹੈਗੀ ਉਹ ਟਕਸਾਲੀ ਪੰਜਾਬੀ ਆ, ਪਰ ਉਸ ਵਿੱਚ ਲਹਿੰਦੀ ਦੀ ਰੰਗਤ ਵੀ ਹੈਗੀ। ਅਤੇ ਸ਼ਾਹ ਹੁਸੈਨ ਸ਼ੁਰੂ ਵਿੱਚ ਸ਼ਰ੍ਹਾ ਦੇ ਪਾਬੰਦ ਰਹੇ ਨੇ। ਠੀਕ ਹੈ। ਉਸ ਤੋਂ ਬਾਅਦ ਉਹਨਾਂ ਨੇ ਬਗਾਵਤ ਕਰਨੀ ਸ਼ੁਰੂ ਕਰ ਦਿੱਤੀ ਸੀਗੀ। ਜਿਹੜੇ ਬਾਬਾ ਫਰੀਦ ਸੀਗੇ ਤਜਸ ਤਜ ਬਾਬਾ ਫਰੀਦ ਬਾਬਾ ਫਰੀਦ ਦਾ ਜਿਹੜਾ ਤਸੱਵੁਫ ਸੀ। ਸ਼ਾਹ ਹੁਸੈਨ ਦੀ ਜਿਹੜੀ ਸਮੁੱਚੀ ਰਚਨਾ ਕਾਫੀ ਰੂਪ ਵਿੱਚ ਮੌਜੂਦ ਹੈਗੀ। ਰਚਨਾ ਦਾ ਵਿਸ਼ਾ ਰੱਬੀ ਪ੍ਰੇਮ, ਦੁਨੀਆ ਦਾ ਤਿਆਗ, ਮੌਤ ਦਾ ਭੈ, ਚੰਗੇ ਅਮਲਾਂ ਦੀ ਪ੍ਰੇਰਨਾ ਅਤੇ ਬਿਰਹਾ ਦਾ ਵਰਣਨ ਇਹਦੇ ਵਿੱਚ ਕੀਤਾ ਗਿਆ ਹੈਗਾ। ਅਤੇ ਉਹਨਾਂ ਦੀ ਵਿਚਾਰਧਾਰਾ ਜਿਹੜੀ ਹੈ ਅਦਵੈਤਵਾਦੀ ਹੈਗੀ, ਜਿਹੜੀ ਜਿਵੇਂ ਕਹਿ ਸਕਦੇ ਆਤਮਾ ਅਤੇ ਪਰਮਾਤਮਾ ਦੀ ਅਭੇਦਤਾ ਮੰਨੀ ਜਾਂਦੀ ਹੈਗੀ ਉਹਦੇ ਵਿੱਚ। ਪ੍ਰਭੂ ਮਿਲਾਪ ਲਈ ਉਸਦੇ ਉਸਨੇ ਪ੍ਰੇਮੀ ਪ੍ਰੇਮਿਕਾ ਦੇ ਬਿੰਬ ਵੀ ਵਰਤੇ ਹੈਗੇ। ਇਸ਼ਕ ਸ਼ਬਦ ਪਹਿਲੀ ਵਾਰ ਵਰਤਿਆ ਗਿਆ ਹੈਗਾ ਇਹਦੇ ਵਿੱਚ, ਇਹਨਾਂ ਨੇ ਜਿਹੜਾ ਵਰਤਿਆ ਹੈਗਾ। ਉਸਨੇ ਕਾਫੀਆਂ ਦੀ ਸ਼ਬਦਾਵਲੀ ਆਮ ਮਤਲਬ ਕਿ ਜੀਵਨ ਵਿੱਚੋਂ ਚੁਣੀ, ਜਿਵੇਂ ਚਰਖਾ, ਪਟਾਰੀ, ਜਾਮ, ਬਾਗ, ਹੱਟ, ਪੂਣੀ, ਹੈ ਨਾ, ਗੋੜਾ, ਸਖੀ, ਇਹ ਚੀਜ਼ਾਂ ਨੇ ਜਿਹੜੀਆਂ ਉਹਨਾਂ ਨੇ ਮਤਲਬ ਕਿ ਆਮ ਸ਼ਬਦਾਵਲੀ ਹੈ ਜਿਹੜੀ ਕਾਫੀਆਂ ਦੇ ਵਿੱਚ ਜਿਹੜੀ ਹੈਗੀ ਉਹਨਾਂ ਨੇ ਚੁਣੀ। ਚਰਖਾ ਅਤੇ ਚਰਖੇ ਨਾਲ ਸੰਬੰਧਿਤ ਹੋਰ ਸਮੱਗਰੀ ਜਿਵੇਂ ਜੀ ਇਸ ਦੇ ਨਾਲ ਹੀ ਦੁਨੀਆ ਦੁਨਿਆਵੀ ਜਿਹੜੇ ਆਸ਼ਿਕ ਨੇ, ਹੀਰ ਰਾਂਝਾ ਆਦਿ ਪਹਿਲੀ ਵਾਰ ਸ਼ਾਹ ਹੁਸੈਨ ਦੀ ਕਵਿਤਾ ਵਿੱਚ ਪਰਮਾਤਮਾ ਦੇ ਪਿਆਰ ਦੇ ਪ੍ਰਤੀਕ ਬਣ ਕੇ ਹਾਜ਼ਰ ਹੋਏ। ਠੀਕ ਆ। ਪੰਜਾਬੀ ਸੂਫੀ ਕਵੀਆਂ ਵਿੱਚੋਂ ਸ਼ਾਹ ਹੁਸੈਨ ਪਹਿਲਾ ਕਵੀ ਸੀਗਾ ਜਿਸ ਦੀ ਰਚਨਾ ਪਹਿਲੀ ਵਾਰ ਜਿਹੜੇ ਕਵਾਲ ਸੀਗੇ ਉਹ ਆਮ ਜਨ ਸਾਧਨਾਂ ਤੱਕ ਪਹੁੰਚੀ। ਉਹ ਪਹਿਲਾ ਮਤਲਬ ਕਿ ਸ਼ਾਹ ਹੁਸੈਨ ਪਹਿਲਾ ਕਵੀ ਮੰਨਿਆ ਜਾਂਦਾ ਸੂਫੀ, ਜਿਨ੍ਹਾਂ ਦੀ ਜਿਹੜੀ ਹੈਗੀ ਰਚਨਾ ਨੂੰ ਜਿਹੜੇ ਕਵਾਲ ਸੀਗੇ ਉਹ ਆਪਣੇ ਗਾਇਕੀ ਦੇ ਵਿੱਚ ਲੈ ਕੇ ਆਏ।
ਸ਼ਾਹ ਹੁਸੈਨ ਪੰਜਾਬੀ ਦਾ ਪਹਿਲਾ ਸ਼ਾਇਰ ਹੈ ਜਿਸ ਨੇ ਪੰਜਾਬੀ ਸੱਭਿਆਚਾਰ ਦੇ ਪ੍ਰਤੀਕ ਨਾਇਕਾ ਹੀਰ ਰਾਂਝਾ ਹੋ ਗਿਆ, ਸੋਹਣੀ ਮਹੀਵਾਲ ਹੋ ਗਿਆ ਆਦਿ ਨੂੰ ਰੱਬ ਦੇ ਰੱਬ ਤੇ ਮਨੁੱਖ ਜਾਂ ਮੁਰਸ਼ਿਦ ਦੇ ਮੁਰੀਦ ਦੀ ਸਾਂਝ ਦੇ ਪ੍ਰਤੀਕ ਬਣਾ ਕੇ ਪੇਸ਼ ਕੀਤਾ। ਸ਼ਾਹ ਹੁਸੈਨ ਨੂੰ ਪੰਜਾਬੀ ਦਾ ਸੂਰਦਾਸ ਵੀ ਕਿਹਾ ਜਾਂਦਾ ਗਾ। ਪਿਆਰਾ ਸਿੰਘ ਪਦਮ ਤਾਂ ਉਸ ਨੂੰ ਪੰਜਾਬੀ ਸੂਫੀ ਕਵਿਤਾ ਦਾ ਬਾਨੀ ਵੀ ਆਖਦੇ ਨੇ ਤੇ ਧਰਮ ਸਿੰਘ ਨੇ ਸ਼ਾਹ ਹੁਸੈਨ ਨੂੰ ਪੰਜਾਬ ਦਾ ਕਬੀਰ ਵੀ ਕਿਹਾ ਗਾ। ਸੁਰਿੰਦਰ ਕੋਹਲੀ ਸ਼ਾਹ ਹੁਸੈਨ ਨੂੰ ਨਵੀਨ ਪੰਜਾਬੀ ਵਿੱਚ ਲਿਖਣ ਵਾਲਾ ਪਹਿਲਾ ਸੂਫੀ ਕਵੀ ਆਖਦੇ ਹੈਗੇ। ਤੇ ਸ਼ਾਹ ਹੁਸੈਨ ਬਿਰਹਾ ਦਾ ਕਵੀ ਵੀ ਕਿਹਾ ਜਾਂਦਾ। ਸ਼ਾਹ ਹੁਸੈਨ ਨੂੰ ਬਿਰਹਾ ਦਾ ਕਵੀ ਕਿਹਾ ਜਾਂਦਾ ਗਾ ਕਿਉਂਕਿ ਉਸ ਦੀ ਰਚਨਾ ਦੇ ਵਿੱਚ ਵਿਛੋੜੇ ਦੇ ਭਾਵਾਂ ਨੂੰ ਬੜੀ ਸ਼ਿੱਦਤ ਨਾਲ ਜਿਹੜਾ ਗਾ ਪ੍ਰਗਟ ਕੀਤਾ ਗਿਆ ਹੈਗਾ। ਉਸ ਦੀ ਲਗਭਗ ਸਾਰੀ ਰਚਨਾ ਇੱਕ ਅਜਿਹੇ ਵਿਯੋਗ ਵਿੱਚ ਹੋਈ ਮਨੁੱਖ ਦੀ ਮਨੋਦਸ਼ਾ ਨੂੰ ਪੇਸ਼ ਕਰਦੀ ਹੈਗੀ ਜੋ ਮਤਲਬ ਕਿ ਜ਼ਿੰਦਗੀ ਦੇ ਉਪਰਾਮ ਤੇ ਨਿਰਾਸ਼ ਨਿਰਾਸ਼ਤਾ ਵੱਲ ਜਾਂਦੀ ਹੈਗੀ। ਉਹਨੂੰ ਹਰ ਮੌਤ ਮਤਲਬ ਕਿ ਉਹਨੂੰ ਹਰ ਜਗ੍ਹਾ ਮੌਤ ਹੀ ਮੌਤ ਦਿਸਦੀ ਹੈਗੀ ਤੇ ਦੁਨੀਆ ਦੀ ਛਲ ਕਪਟ ਨਾਲ ਜਿਹੜੀ ਹੈਗੀ ਦੁਨੀਆ ਹੈਗੀ ਜਿਹੜੀ ਛਲ ਕਪਟ ਨਾਲ ਉਹ ਭਰੀ ਜਾਪਦੀ ਹੈ। ਇੱਦਾਂ ਦੀ ਜਿਹੜੀ ਉਹਨਾਂ ਨੇ ਆਪਣੀ ਰਚਨਾ ਦੇ ਵਿੱਚ ਬਿਰਹਾ ਦਾ ਕਵੀ ਇਸ ਕਰਕੇ ਉਹਨਾਂ ਨੂੰ ਮੰਨਿਆ ਜਾਂਦਾ ਕਿ ਉਹਨਾਂ ਨੇ ਬਿਰਹਾ ਜਿਹੜੀ ਹੈਗੀ ਜ਼ਿਆਦਾ ਆਪਣੀਆਂ ਕਵਿਤਾਵਾਂ ਦੇ ਵਿੱਚ ਪੇਸ਼ ਕੀਤੀ ਹੈਗੀ। ਸ਼ਾਹ ਹੁਸੈਨ ਨਾਲ ਮਤਲਬ ਕਿ ਉਹਨਾਂ ਦੀ ਮੌਤ ਸੰਬੰਧੀ ਇੱਕ ਕਥਾ ਹੈਗੀ ਜਿਹੜੀ ਇਹ ਦੱਸੀ ਜਾਂਦੀ ਹੈਗੀ। ਕਹਿੰਦੇ ਇੱਕ ਛੱਤੀ ਸਾਲ ਦੀ ਉਮਰ ਤੱਕ ਜਿਹੜੇ ਸ਼ਾਹ ਹੁਸੈਨ ਨੇ ਜ਼ੁਹਦ ਕੀਤਾ ਤੇ ਬਾਕੀ ਜਿਹੜੇ ਸਤਾਈ ਸਾਲ ਮਸਤਾਨੇ ਰਹਿ ਕੇ ਉਹਨਾਂ ਨੇ ਬਿਤਾਈ, ਠੀਕ ਹੈ। ਉਸ ਤੋਂ ਬਾਅਦ ਉਸ ਦੀ ਫੌਤਗੀ ਨਾਲ ਬੜੀ, ਫੌਤਗੀ ਮੀਨਜ਼ ਮੌਤ ਨਾਲ ਬੜੀ ਦਿਲਚਸਪ ਘਟਨਾ ਜਿਹੜੀ ਹੈਗੀ ਉਹ ਜੁੜੀ ਹੋਈ ਹੈਗੀ। ਉਹ ਕਹਿੰਦੇ ਇੱਕ ਦਿਨ ਆਪਣੇ ਮੁਰੀਦਾਂ ਨਾਲ ਅਤੇ ਦੋਸਤਾਂ ਨਾਲ ਉਹ ਦਰਿਆ ਰਾਵੀ ਦੇ ਵਿੱਚ ਰਾਵੀ ਵਿੱਚ ਜਿਹੜੀ ਠਿੱਲੀ ਹੋਈ ਕਿਸ਼ਤੀ 'ਤੇ ਸਵਾਰ ਸੀਗੇ, ਠੀਕ ਆ। ਦਰਿਆ ਦੇ ਵਿੱਚ ਜਾ ਰਹੇ, ਦਰਿਆ ਦੇ ਵਿੱਚ ਕਿਸ਼ਤੀ ਦੇ ਵਿੱਚ ਜਾ ਰਹੇ ਸੀਗੇ ਤੇ ਅਚਾਨਕ ਕੀ ਹੋਇਆ, ਉਹਨਾਂ ਨੇ ਫਰਮਾਇਆ ਕਿ ਜੇ ਕਿਸੇ ਦਾ ਬਹੁਤ ਪਿਆਰਾ ਜਿਹੜਾ ਦੋਸਤ ਹੈਗਾ ਉਹਨੂੰ ਬੁਲਾ ਲਵੇ ਤੇ ਕੀ ਕਰਨਾ ਚਾਹਵੇ, ਬੁਲਾਵੇ ਜੇ ਕੋਈ ਪਿਆਰਾ ਦੋਸਤ ਹੈਗਾ ਉਹਦਾ, ਜੇ ਉਹਨੂੰ ਕੋਈ ਬੁਲਾਵੇ ਤਾਂ ਕੀ ਕਰਨਾ ਚਾਹੀਦਾ ਤੇ ਫੌਰਨ ਚਲੇ ਜਾਣਾ ਚਾਹੀਦਾ ਉਸਨੂੰ, ਉਹਨਾਂ ਨੇ ਉਹਨੇ ਪੁੱਛਿਆ ਸ਼ਾਹ ਹੁਸੈਨ ਨੇ। ਤੇ ਬੇੜੀ 'ਤੇ ਜਿਹੜੇ ਸਵਾਰ ਲੋਕ ਸੀਗੇ ਉਹਨਾਂ ਨੇ ਕੀ ਆਖਿਆ, ਸ਼ਾਹ ਹੁਸੈਨ ਨੂੰ ਕਹਿਣ ਲੱਗੇ ਵੀ ਹਾਂ ਬਿਲਕੁਲ ਤੁਹਾਡੀ ਗੱਲ ਸਹੀ ਹੈ, ਜੇ ਕੋਈ ਉਹਨਾਂ ਦਾ ਪਿਆਰਾ ਦੋਸਤ ਹੈਗਾ ਜਿਹੜਾ ਬੁਲਾ ਰਿਹਾ ਹੈਗਾ ਤਾਂ ਉਹਨੂੰ ਜਾਣਾ ਚਾਹੀਦਾ ਗਾ। ਤੇ ਸ਼ਾਹ ਹੁਸੈਨ ਨੇ ਆਖਿਆ ਉਸਦਾ ਜਿਹੜਾ ਮਿੱਤਰ ਹੈਗਾ ਅੱਲਾ ਗਾ, ਉਹ ਉਹ ਬੁਰਾ ਉਹ ਉਹਨੂੰ ਬੁਲਾ ਰਿਹਾ ਉਸਨੂੰ। ਉਹ ਬੇੜੀ ਤੋਂ ਉਤਰਿਆ, ਆਪਣੇ 'ਤੇ ਚਿੱਟੀ ਚਾਦਰ ਤਾਣੀ ਤੇ ਦਰਿਆ ਦੇ ਕੰਢੇ ਲੇਟ ਗਿਆ ਤੇ ਲੋਕੀ ਹੱਕੇ ਬੱਕੇ ਰਹਿ ਗਏ। ਦੇਹ ਵਿੱਚੋਂ ਜਿਹੜਾ ਭੌਰ ਸੀ ਉਹ ਉੱਡ ਚੁੱਕਾ ਸੀ। ਉਸ ਥਾਂ 'ਤੇ ਉਸ ਦੀ ਦੇਹ ਨੂੰ ਦਫਨ ਕਰ ਦਿੱਤਾ ਗਿਆ। ਉਸ ਤੋਂ ਬਾਅਦ ਫਿਰ ਕੁਝ ਸਾਲਾਂ ਪਿੱਛੋਂ ਰਾਵੀ ਦਰਿਆ ਦੇ ਵਿੱਚ ਕਹਿੰਦੇ ਹੜ੍ਹ ਆਇਆ, ਕਬਰਾਂ ਨਾ ਮਾਤਰ ਰਹਿ ਗਈਆਂ। ਉਸਨੇ ਕਿਸੇ ਸ਼ਰਧਾਲੂ ਸ਼ਰਧਾਲੂ ਨੂੰ ਕਿਸੇ ਨੂੰ ਉਹਦੇ ਨੂੰ ਸੁਪਨਾ ਆਇਆ ਤੇ ਕਬਰ ਵਿੱਚ ਲਾਸ਼ ਨਹੀਂ ਗੁਲਦਸਤਾ ਹੈ, ਤਾਂ ਉਸਨੂੰ ਪੁੱਟ ਕੇ ਮਜ਼ਾਰ ਕਿਤੇ ਹੋਰ ਬਣਾ ਦਿਓ। ਤਾਂ ਉਹਨਾਂ ਨੇ ਕੀ ਕੀਤਾ, ਉਹਨੂੰ ਪੁੱਟ ਕੇ ਜਿਹੜੀ ਕਬਰ ਸੀਗੀ ਉਹ ਸ਼ਾਲੀਮਾਰ ਬਾਗ ਵਿੱਚ ਜਿਹੜੀ ਫਿਰ ਉਸ ਤੋਂ ਬਾਅਦ ਉਹਦਾ ਉੱਥੇ ਜਿਹੜਾ ਸੀਗਾ ਉਹਨੂੰ ਪੂਜਣ ਲੱਗ ਗਏ ਸੀ ਸ਼ਾਲੀਮਾਰ ਬਾਗ ਦੇ ਵਿੱਚ, ਲਾਹੌਰ ਨੇੜੇ। ਸ਼ਾਹ ਹੁਸੈਨ ਨਾਲ ਰਿਲੇਟਡ ਜਿਹੜੇ ਕਾਫੀਆਂ ਵੀ ਨੇ, ਜਿਵੇਂ ਰੱਬਾ ਮੇਰੇ ਹਾਲ ਦਾ ਮਹਿਰਮ ਤੂੰ, ਅੰਦਰ ਤੂੰ ਹੈ ਬਾਹਰ ਤੂੰ ਹੈ, ਰੋਮ ਰੋਮ ਵਿੱਚ ਤੂੰ, ਤੂੰ ਹੈ ਤਾਣਾ ਤੂੰ ਹੈ ਬਾਣਾ, ਸਭ ਕੁਝ ਮੇਰਾ ਤੂੰ, ਕਹੇ ਹੁਸੈਨ ਫਕੀਰ ਨਿਮਾਣਾ, ਮੈਂ ਨਹੀਂ ਸਭ ਤੂੰ। ਅਮਲਾਂ ਦੇ ਉੱਪਰ ਹੋਰ ਨਿਮੇੜੇ, ਕਿਆ ਸੂਫੀ ਕਿਆ ਭੰਗੀ। ਇੱਦਾਂ ਦੇ ਜਿਹੜੇ ਉਹਨਾਂ ਨੇ ਮਤਲਬ ਕਿ ਆਪਣੀਆਂ ਕਾਫੀਆਂ ਦੇ ਵਿੱਚ ਲਿਖਿਆ ਹੈਗਾ। ਬੰਦਾ ਆਪ ਨੂੰ ਪਛਾਣ, ਜੇ ਤੈਂ ਆਪ ਦਾ ਪਛ ਆਪ ਪਛਾਤਾ ਤਾਂ ਸਾਈਂ ਦਾ ਮਿਲਣਾ ਆਸਾਨ। ਮਾਏ ਨੀ ਮੈਂ ਤੇਥੋਂ ਆਖਾਂ ਦਰਦ ਵਿਛੋੜੇ ਦਾ ਹਾਲ। ਇਹ ਸਾਰੇ ਕੀ ਸੀਗੀਆਂ ਉਹਨਾਂ ਦੀਆਂ ਕਾਫੀਆਂ ਸੀ। ਇਹ ਸਾਰੀਆਂ ਉਹਨਾਂ ਦੀਆਂ ਕਾਫੀਆਂ ਸੀਗੀਆਂ। ਮਾਹੀ ਮਾਹੀ ਕੂਕਦੀ ਮੈਂ ਆਪੇ ਰਾਂਝਾ ਹੋਈ, ਮਨ ਅਟਕ ਬੇਪਰਵਾਹਿਆਂ ਨਾਲ, ਉਸ ਦਿਨ ਉਸ ਦੀਨ ਦੁਨੀਆ ਦੇ ਸਾਹੀ ਨਾਲ। ਨੀ ਮਾਏ ਮੈਨੂੰ ਖੇੜਿਆਂ ਦੀ ਗੱਲ ਨਾ ਆਖੀਂ, ਸਾਈਂ ਜਿੰਦੜੇ ਵੱਲ ਤਿੰਨਾਂ ਨੂੰ ਗਮ ਕੈਦਾਂ ਵੇ ਲੋਕਾ। ਇਸ ਤੋਂ ਬਾਅਦ ਕੁਛ ਸ਼ਾਹ ਹੁਸੈਨ ਜੀ ਨਾਲ ਰਿਲੇਟਡ ਕੁਐਸਚਨ ਆਉਂਦੇ ਹੈਗੇ। ਸ਼ਾਹ ਹੁਸੈਨ ਦਾ ਜਨਮ ਕਦੋਂ ਤੇ ਕਿੱਥੇ ਹੋਇਆ ਗਾ? ਆਪਾਂ ਪਿੱਛੇ ਪੜ੍ਹ ਚੁੱਕੇ ਹਾਂਗੇ, ਪੰਦਰਾਂ ਸੌ ਉਨਤਾਲੀ ਵਿੱਚ ਲਾਹੌਰ 'ਚ। ਸ਼ਾਹ ਹੁਸੈਨ ਦੇ ਪਿਤਾ ਦਾ ਨਾਮ ਕੀ ਸੀ? ਸ਼ੇਖ ਉਸਮਾਨ ਢੱਡਾ। ਸ਼ਾਹ ਹੁਸੈਨ ਦੀ ਜਿਹੜੀਆਂ ਕਿੰਨੀਆਂ ਕਾਫੀਆਂ ਮਿਲਦੀਆਂ ਨੇ? ਸ਼ਾਹ ਹੁਸੈਨ ਦੀਆਂ ਜਿਹੜੀਆਂ ਇੱਕ ਸੌ ਤਰੇਹਠ ਜਿਹੜੀਆਂ ਕਾਫੀਆਂ ਨੇ ਉਹ ਮਿਲਦੀਆਂ ਨੇ। ਮੋਹਨ ਸਿੰਘ ਦੀਵਾਨਾ ਦੀ ਪੁਸਤਕ ਮੁਕੰਮਲ ਕਲਾਮ ਸ਼ਾਹ ਹੁਸੈਨ ਲਾਹੌਰੀ ਵਿੱਚ ਇੱਕ ਸੌ ਸੋਲਾਂ ਮਿਲਦੀਆਂ ਨੇ, ਦਰਜ ਨੇ, ਤੇ ਵੈਸੇ ਇਹਨਾਂ ਨੂੰ ਇੱਕ ਸੌ ਤਰੇਹਠ ਕਿਹਾ ਜਾਂਦਾ ਇਹਨਾਂ ਦੀਆਂ ਕਾਫੀਆਂ। ਜੇ ਅੱਜ ਮੋਹਨ ਸਿੰਘ ਦੀਵਾਨਾ ਦੀ ਪੁਸਤਕ ਮੁਕੰਮਲ ਕਲਾਮ ਸ਼ਾਹ ਹੁਸੈਨ ਦੇ ਵਿੱਚ ਕਿੰਨੀਆਂ ਕਾਫੀਆਂ ਨੇ ਦਰਜ ਨੇ, ਤਾਂ ਇੱਕ ਸੌ ਸੋਲਾਂ। ਸ਼ਾਹ ਹੁਸੈਨ ਦੀ ਜਿਹੜੀ ਮਜ਼ਾਰ ਆ ਕਿੱਥੇ ਹੈਗੀ? ਲਾਹੌਰ ਦੇ ਵਿੱਚ ਹੈਗੀ, ਸ਼ਾਲੀਮਾਰ ਬਾਗ ਦੇ ਨੇੜੇ ਹੈਗੀ। ਇਸ ਮਜ਼ਾਰ ਦੇ ਚੜ੍ਹਦੇ ਪਾਸੇ ਵਾਲੇ ਬੂਹੇ ਨੂੰ ਕੀ ਕਿਹਾ ਜਾਂਦਾ ਹੈਗਾ? ਜਿਹੜਾ ਚੜ੍ਹਦੇ ਤਿੰਨ ਦਰਵਾਜ਼ੇ ਬਣਾਏ ਗਏ ਨੇ, ਜਿਹੜਾ ਚੜ੍ਹਦੇ ਵਾਲੇ ਪਾਸੇ ਵੱਲ ਹੈਗਾ ਜਿਹੜਾ ਬੂਹਾ, ਉਹਨੂੰ ਸਵਰਗੀ ਬੂਹਾ ਕਿਹਾ ਜਾਂਦਾ ਗਾ। ਕਿਰਪਾਲ ਸਿੰਘ ਕਲੇ ਕਸੇਲ ਅਨੁਸਾਰ ਸ਼ਾਹ ਹੁਸੈਨ ਕਿਸ ਫਿਰਕੇ ਨਾਲ ਸੰਬੰਧਿਤ ਸੀਗਾ? ਮਲਾਮਤੀ ਜਿਹੜੇ ਫਿਰਕੇ ਨਾਲ ਜਿਹੜਾ ਇਹ ਸੰਬੰਧਿਤ ਮੰਨਿਆ ਜਾਂਦਾ ਗਾ। ਆਹ ਦੇਖੋ ਮੇਰੇ ਸਿਸਟਰ ਦੇ ਕੰਮ ਕੀ ਕੀਤੇ ਨੇ, ਨੈਕਲਸ ਬਣਾ ਰੱਖਿਆ ਹੈਗਾ ਇੱਥੇ। ਪੜ੍ਹਦੀ ਘੱਟ ਹੈਗੀ ਉਹ ਤੇ ਆਹ ਚੀਜ਼ਾਂ ਜ਼ਿਆਦਾ ਕਰਦੀ ਹੈਗੀ। ਅਸਲ 'ਚ ਉਹ 'ਚ ਤਿਆਰੀ ਕਰਦੀ ਹੈਗੀ। ਸ਼ਾਹ ਹੁਸੈਨ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਜਾਣਿਆ ਜਾਂਦਾ ਸੀ? ਲਾਲ ਹੁਸੈਨ, ਮਾਧੋ ਲਾਲ, ਮੁੰਡੇ ਨਾਲ ਪਿਆਰ ਕਰਕੇ, ਲਾਲ ਕੱਪੜੇ ਪਾਉਣ ਕਰਕੇ ਉਹਨਾਂ ਨੂੰ ਲਾਲ ਹੁਸੈਨ ਦੇ ਨਾਂ ਨਾਲ ਜਾਣਿਆ ਜਾਂਦਾ ਸੀਗਾ। ਸ਼ਾਹ ਹੁਸੈਨ ਦੇ ਗੁਰੂਆਂ ਦਾ ਕ੍ਰਮ ਕੀ ਸੀਗਾ? ਅਬੂ ਬਕਰ, ਸ਼ੇਖ ਬਹਿਲੋਲ, ਪੀਰ ਸਦੁੱਲਾ। ਸ਼ਾਹ ਹੁਸੈਨ ਦੇ ਮੁਰਸ਼ਿਦ ਦਾ ਕੀ ਨਾਮ ਸੀਗਾ? ਸ਼ੇਖ ਬਹਿਲੋਲ ਉਹਨਾਂ ਦੇ ਮੁਰਸ਼ਿਦ ਦਾ ਨਾਮ ਸੀਗਾ।
ਸ਼ਾਹ ਹੁਸੈਨ ਦੀ ਜਿਹੜੀ ਮਜ਼ਾਰ ਤੇ ਕਿਹੜਾ ਮੇਲਾ ਲੱਗਦਾ ਗਾ? ਚਿਰਾਗਾਂ ਦਾ ਮੇਲਾ ਜਿਹੜਾ ਗਾ ਲੱਗਦਾ ਗਾ। ਸ਼ਾਹ ਹੁਸੈਨ ਨੇ ਪ੍ਰਭੂ ਮਿਲਾਪ ਲਈ ਕਿਹੜੇ ਬਿੰਬ ਵਰਤਿਆ ਸੀਗਾ? ਪ੍ਰੇਮ ਪ੍ਰੇਮਿਕਾ ਦਾ, ਹੀਰ ਰਾਂਝਾ ਵੀ ਵਰਤਿਆ ਗਿਆ ਸੀਗਾ। ਸ਼ਾਹ ਹੁਸੈਨ ਦੀ ਜਿਹੜੀ ਵਿਚਾਰਧਾਰਾ ਕਿਸ ਤਰ੍ਹਾਂ ਦੀ ਸੀਗੀ? ਰਹੱਸਵਾਦੀ ਵਿਚਾਰਧਾਰਾ ਵਿਚਾਰਧਾਰਾ ਰਹੱਸਵਾਦੀ, ਮਤਲਬ ਕਿ ਉਹਨਾਂ ਨੂੰ ਮੰਨਿਆ ਜਾਂਦਾ, ਉਹਨਾਂ ਦੀ ਜਿਹੜੀ ਵਿਚਾਰਧਾਰਾ ਸੀ ਰਹੱਸਵਾਦੀ ਸੀਗੀ। ਸ਼ਾਹ ਹੁਸੈਨ ਨੇ ਮੁੱਢਲੀ ਸਿੱਖਿਆ ਕਿਸ ਕੋਲੋਂ ਪ੍ਰਾਪਤ ਕੀਤੀ ਸੀ? ਅਬੂ ਬਕਰ ਕੋਲੋਂ ਕੀਤੀ ਸੀ। ਜਿਹੜੇ ਉਹਦੇ ਮੁਰਸ਼ਿਦ ਸੀ ਕੀ ਕੌਣ ਸੀ? ਉਹ ਬਹਿਲੋਲ ਸੀਗੇ। ਪਿੱਛੇ ਵੀ ਆਪਾਂ ਪੜ੍ਹ ਚੁੱਕੇ ਹਾਂ, ਸ਼ਾਹ ਹੁਸੈਨ ਦੇ ਜਿਹੜੇ ਸਮਕਾਲੀ ਸੀਗੇ ਕਵੀ, ਉਹ ਕਿਹੜੇ ਕਿਹੜੇ ਸੀਗੇ? ਅਕਬਰ ਸੀਗਾ, ਜਹਾਂਗੀਰ। ਜਿਹੜੇ ਸ਼ਾਹ ਹੁਸੈਨ ਕਿਸ ਦੇ ਸਮਕਾਲੀ ਸੀਗੇ? ਇਹਨਾਂ ਦੇ ਸਮਕਾਲੀ ਸੀਗੇ ਅਕਬਰ, ਜਹਾਂਗੀਰ, ਗੁਰੂ ਅਰਜਨ ਦੇਵ ਜੀ, ਦਮੋਦਰ ਤੇ ਭਾਈ ਗੁਰਦਾਸ ਜੀ, ਇਹਨਾਂ ਦੇ ਉਹ ਸਮਕਾਲੀ ਸੀਗੇ। ਤੇ ਅੱਗੇ ਹੈਗਾ ਗਾ, ਸ਼ਾਹ ਹੁਸੈਨ ਨੇ ਆਪਣੀ ਜਿਹੜੀ ਕਾਵਿ ਰਚਨਾ ਲਈ ਕਿਸ ਕਾਵਿ ਰੂਪ ਦੀ ਜਿਹੜੀ ਵਰਤੋਂ ਕੀਤੀ ਸੀਗੀ? ਕਾਫੀਆਂ ਦੀ ਵਰਤੋਂ ਕੀਤੀ ਸੀਗੀ ਉਹਨਾਂ ਨੇ। ਤੇ ਮੌਲਾ ਬਖਸ਼ ਕੁਸ਼ਤਾ ਦੇ ਅਨੁਸਾਰ ਸ਼ਾਹ ਹੁਸੈਨ ਨੇ ਕਾਫੀਆਂ ਵਿੱਚ ਕਿੰਨੇ ਰਾਗਾਂ ਦੀ ਵਰਤੋਂ ਕੀਤੀ ਹੈਗੀ? ਜੇ ਮੌਲਾ ਬਖਸ਼ ਕੁਸ਼ਤਾ ਅਨੁਸਾਰ ਪੁੱਛ ਲਿਆ ਜਾਵੇ ਤਾਂ ਉਹਨਾਂ ਨੇ ਕਾਫੀਆਂ ਦੇ ਵਿੱਚ ਜਿਹੜੀ ਰਾਗਾਂ ਦੀ ਵਰਤੋਂ ਉਹ ਪੈਂਤੀ ਰਾਗਾਂ ਦੀ ਕੀਤੀ ਹੈਗੀ। ਅੱਗੇ, ਸ਼ਾਹ ਹੁਸੈਨ ਦੀ ਜਿਹੜੀ ਕਵਿਤਾ ਤੇ ਪੰਜਾਬੀ ਸੱਭਿਆਚਾਰ ਦੇ ਨਾਲ ਕਿਸ ਸੱਭਿਅਤਾ ਦਾ ਪ੍ਰਭਾਵ ਹੈਗਾ? ਜਿਹੜੀ ਸ਼ਾਹ ਹੁਸੈਨ ਦੀ ਕਵਿਤਾ ਤੇ ਪੰਜਾਬੀ ਸੱਭਿਅਤਾ ਦੇ ਨਾਲ ਉਹਦਾ ਕਿਸ ਸੱਭਿਅਤਾ ਦਾ ਜਿਹੜਾ ਉਹਦੇ ਉੱਤੇ ਪ੍ਰਭਾਵ ਪੈਂਦਾ ਗਾ? ਤਾਂ ਈਰਾਨੀ ਸੱਭਿਅਤਾ ਦਾ ਜਿਹੜਾ ਪ੍ਰਭਾਵ ਆ ਉਹ ਦੇਖਿਆ ਜਾ ਸਕਦਾ ਗਾ। ਸੂਫੀਵਾਦ ਵਿੱਚ ਨਾਸ਼ਵਾਨਤਾ ਨੂੰ ਕੀ ਕਿਹਾ ਜਾਂਦਾ ਗਾ? ਨਫਸ ਕਿਹਾ ਜਾਂਦਾ, ਨਫਸ। ਸੂਫੀਵਾਦ ਦੇ ਵਿੱਚ ਨਾਸ਼ਵਾਨਤਾ, ਨਾਸ਼ਵਾਨਤਾ ਨੂੰ ਕੀ ਕਿਹਾ ਜਾਂਦਾ ਹੈ? ਨਫਸ। ਸ਼ਰ੍ਹਾ ਦੇ ਵਿਰੁੱਧ ਕਾਫੀਆਂ ਲਿਖਣ ਵਾਲਾ ਪਹਿਲਾ ਸੂਫੀ ਕਵੀ ਕਿਹੜਾ ਸੀਗਾ, ਜਿਹੜਾ ਜਿਹਨੇ ਸ਼ਰ੍ਹਾ ਦੇ ਵਿਰੁੱਧ ਲਿਖੀਆਂ ਸੀਗੀਆਂ ਆਪਣੀਆਂ ਜਿਹੜੀਆਂ ਕਾਫੀਆਂ ਸ਼ਰ੍ਹਾ ਦੇ ਵਿਰੁੱਧ ਕਿਹਨੇ ਲਿਖਿਆ ਸੀ? ਸ਼ਾਹ ਹੁਸੈਨ ਨੇ। ਸ਼ਾਹ ਹੁਸੈਨ ਦੀ ਜਿਹੜੀ ਬੋਲੀ ਉੱਪਰ ਵਧੇਰੇ ਪ੍ਰਭਾਵ ਕਿਹਦਾ ਗਾ? ਲਹਿੰਦੀ ਦਾ ਗਾ, ਜਿਹਦੇ ਵਿੱਚ ਅਰਬੀ ਫਾਰਸੀ ਦਾ ਵੀ ਮੰਨਿਆ ਜਾਂਦਾ ਗਾ। ਲਹਿੰਦੀ ਦਾ, ਲਹਿੰਦੀ ਪੰਜਾਬੀ ਦਾ ਕਹਿ ਸਕਦੇ ਆਪਾਂ, ਤੇ ਅਰਬੀ ਫਾਰਸੀ ਦਾ ਵੀ ਜਿਹੜਾ ਗਾ ਉਹ ਪ੍ਰਭਾਵ ਆ ਜਿਹੜਾ ਮੰਨਿਆ ਜਾਂਦਾ ਗਾ। ਉਸ ਤੋਂ ਬਾਅਦ ਸ਼ਾਹ ਹੁਸੈਨ ਕਿਸ ਸਦੀ ਦਾ ਕਵੀ ਮੰਨਿਆ ਜਾਂਦਾ? ਸੋਲ੍ਹਵੀਂ ਸੋਲ੍ਹਵੀਂ ਸਦੀ ਦਾ ਕਵੀ ਜਿਹੜਾ ਮੰਨਿਆ ਜਾਂਦਾ ਗਾ। ਸ਼ਾਹ ਹੁਸੈਨ ਨੂੰ ਕਿਸ ਕਾਲ ਦਾ ਕਵੀ ਮੰਨਿਆ ਜਾਂਦਾ? ਗੁਰੂ ਕਾਲ ਦਾ, ਗੁਰੂ ਨਾਨਕ ਕਾਲ ਦਾ ਮਤਲਬ ਕਿ ਕਵੀ ਹੈ ਜਿਹੜਾ ਉਹ ਮੰਨਿਆ ਜਾਂਦਾ ਗਾ। ਪੰਜਾਬੀ ਦਾ ਸੂਰਦਾਸ ਕਿਸ ਨੂੰ ਕਿਹਾ ਜਾਂਦਾ ਗਾ? ਸ਼ਾਹ ਹੁਸੈਨ ਨੂੰ ਕਿਹਾ ਜਾਂਦਾ ਗਾ। ਡਾਕਟਰ ਮੋਹਨ ਸਿੰਘ ਦੀਵਾਨਾ ਅਨੁਸਾਰ ਸ਼ਾਹ ਹੁਸੈਨ ਕਿਸ ਪੜਾਅ ਦਾ ਜਿਹੜਾ ਕਵੀ ਹੈਗਾ? ਉਹ ਦੂਜੇ ਪੜਾਅ ਦਾ ਕਵੀ ਮੰਨਿਆ ਜਾਂਦਾ ਗਾ ਸ਼ਾਹ ਹੁਸੈਨ। ਸ਼ਾਹ ਹੁਸੈਨ ਦਾ ਜਿਹੜਾ ਕਿੱਤਾ ਤੇ ਜਾਤੀ ਕੀ ਸੀਗੀ? ਜੁਲਾਹਾ ਜਾਤੀ ਨਾਲ ਸੰਬੰਧ ਰੱਖਦੇ ਸੀ। ਉਹਨਾਂ ਨੇ ਆਪਣੀ ਇੱਕ ਪੰਕਤੀਆਂ ਦੇ ਵਿੱਚ ਵੀ ਦੱਸਿਆਗਾ, ਨਾਉ ਹੁਸੈਨ ਤੇ ਜਾਤ ਜੁਲਾਹਾ, ਗਲੀਆਂ ਦਿੰਦੀਆਂ ਤਾਣੀਆਂ ਵਾਣੀਆਂ ਵਾਲੀਆਂ।
ਅੱਗੇ ਸ਼ਾਹ ਹੁਸੈਨ ਨੇ ਕਿੰਨੀਏ ਕਿੰਨੀ ਸਾਲ ਦੀ ਉਮਰ ਦੇ ਵਿੱਚ ਜਿਹੜਾ ਕੁਰਾਨ ਸ਼ਰੀਫ ਜਿਹੜਾ ਜੋ ਜ਼ੁਬਾਨੀ ਯਾਦ ਕਰ ਲਿਆ ਸੀਗਾ? ਦਸ ਸਾਲ ਦੀ ਉਮਰ ਦੇ ਵਿੱਚ ਮਿਲਦਾ, ਕਿਤੇ ਕਿਤੇ ਸੱਤ ਸਾਲ ਵੀ ਮਿਲਦਾ ਗਾ, ਠੀਕ ਹੈ। ਦਸ ਸਾਲ ਦੀ ਜੋ ਉਮਰ ਦੇ ਵਿੱਚ ਉਹਨਾਂ ਨੇ ਕੁਰਾਨ ਸ਼ਰੀਫ ਹਿਫਜ਼ ਕਰ ਲਿਆ ਸੀਗਾ ਜਾਂ ਫਿਰ ਸੱਤ ਸਾਲ ਵੀ ਮਿਲਦਾ, ਤਾਂ ਦੋਨਾਂ 'ਚੋਂ ਕੋਈ ਵੀ ਹੈਗਾ ਜਿਹੜਾ ਉਹ ਆ ਗਿਆ, ਤੁਹਾਨੂੰ ਕਲਿੱਕ ਕਰ ਸਕਦੇ ਹੋ ਤੁਸੀਂ ਉੱਤੇ, ਰਾਈਟ ਉਹਨੂੰ ਮਤਲਬ ਕਿ ਟਿਕ ਲਾ ਸਕਦੇ ਹੋਗੇ। ਅੱਗੇ ਜਿਹੜਾ ਮਸੀਤੀ ਹੈਗਾ, ਮਸੀਤੀ ਦਾ ਕਵੀ ਕਿਸ ਨੂੰ ਕਿਹਾ ਜਾਂਦਾ? ਉਹ ਸੌਰੀ, ਮਸਤੀ ਦਾ ਕਵੀ, ਮਸਤੀ ਦਾ ਕਵੀ ਕਿਸ ਨੂੰ ਕਿਹਾ ਜਾਂਦਾ ਹੈ? ਸ਼ਾਹ ਹੁਸੈਨ ਨੂੰ। ਕੀ ਕਿਹਾ ਜਾਂਦਾ ਗਾ? ਮਸਤੀ ਦਾ ਕਵੀ ਕਿਹਾ ਜਾਂਦਾ ਗਾ। ਮੂੰਹ ਚੋਂ ਕੁਛ ਹੋਰ ਹੀ ਨਿਕਲ ਜਾਂਦਾ ਗਾ। ਮਸਤੀ ਦਾ ਕਵੀ ਕਿਸ ਨੂੰ ਕਿਹਾ ਜਾਂਦਾ ਗਾ? ਸ਼ਾਹ ਹੁਸੈਨ ਨੂੰ ਕਿਹਾ ਜਾਂਦਾ ਗਾ। ਪੰਜਾਬੀ ਵਿੱਚ ਕਾਫੀ ਦਾ ਮੋਢੀ ਕਿਸ ਨੂੰ ਮੰਨਿਆ ਜਾਂਦਾ ਗਾ? ਸ਼ਾਹ ਹੁਸੈਨ ਨੂੰ। ਪੰਜਾਬੀ ਵਿੱਚ ਕਾਫੀ ਦਾ ਮੋਢੀ ਕਿਹਨੂੰ ਮੰਨਿਆ ਜਾਂਦਾ? ਕਿਉਂਕਿ ਸ਼ੁਰੂਆਤ ਕਿਹਨੇ ਕੀਤੀ ਸੀਗੀ? ਸ਼ਾਹ ਹੁਸੈਨ ਨੇ ਕੀਤੀ ਸੀਗੀ, ਤਾਂ ਮੋਢੀ ਸ਼ਾਹ ਹੁਸੈਨ ਨੂੰ ਮੰਨਿਆ ਜਾਂਦਾ ਗਾ। ਸ਼ਾਹ ਹੁਸੈਨ ਦੀ ਜਿਹੜੀ ਮੌਤ ਆ ਕਦੋਂ ਹੋਈ ਆ? ਪੰਦਰਾਂ ਸੌ ਤਰਾਨਵੇਂ ਦੇ ਵਿੱਚ ਹੋਈ ਸੀ ਸ਼ਹਾਦਤ ਉਹਨਾਂ ਦੀ। ਰਾਵੀ ਦਰ ਨਦੀ ਦੇ ਕੰਢੇ ਹੋਈ ਸੀ, ਚੁਰੰਜਾ ਸਾਲ ਦੀ। ਉਹਨਾਂ ਨਾਲ ਇੱਕ ਕਹਾਣੀ ਜੁੜੀ ਹੋਈ ਹੈਗੀ ਕਿ ਉਹਨਾਂ ਦੀ ਜਿਹੜੀ ਦਾਸਤਾਨ ਸੀਗੀ, ਇਹ ਤੁਹਾਨੂੰ ਮੈਂ ਸੁਣਾ ਦਿੱਤੀ ਸੀ ਵੀ ਉਹ ਆਪਣੇ ਦੋਸਤ ਮਿੱਤਰਾਂ ਨਾਲ ਜਿਹੜਾ ਇੱਕ ਰਾਵੀ ਦਰਿਆ ਦੇ ਵਿੱਚ ਜਿਹੜੇ ਕਿਸ਼ਤੀ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਸੀਗੇ, ਅਤੇ ਉਹ ਕਹਿੰਦੇ ਵੀ ਤੁਹਾਨੂੰ ਜੇ ਕੋਈ ਤੁਹਾਨੂੰ ਵੀ ਤੁਹਾਡਾ ਮਿੱਤਰ ਬੁਲਾਵੇ ਤਾਂ ਤੁਹਾਨੂੰ ਜਾਣਾ ਚਾਹੀਦਾ। ਉਹ ਕਹਿੰਦੇ ਹਾਂ, ਉਹਨਾਂ ਨੇ ਉਹਨਾਂ ਨੇ ਹਾਮੀ ਭਰਤੀ ਅਤੇ ਉਹ ਕਹਿੰਦਾ ਮੇਰਾ ਮਿੱਤਰ ਜਿਹੜਾ ਗਾ ਪਰਮਾਤਮਾ ਗਾ ਅਤੇ ਮੈਨੂੰ ਉਹ ਬੁਲਾ ਰਿਹਾ ਅਤੇ ਮੈਨੂੰ ਜਾਣਾ ਪਊਗਾ। ਤਾਂ ਉਹ ਕੀ ਕਰਦਾ ਗਾ, ਉਹ ਦਰ ਰਾਵੀ ਦਰਿਆ ਦੇ ਕੰਢੇ 'ਤੇ ਉਹ ਉੱਥੇ ਆਪਣੀ ਚਿੱਟੀ ਚਾਦਰ ਲੈ ਕੇ ਪੈ ਜਾਂਦਾ, ਤਾਂ ਉਹਦਾ ਜਿਹੜਾ ਸਰੀਰ ਦੇ ਵਿੱਚੋਂ ਜਿਹੜਾ ਭੋਰ ਸੀਗਾ ਜਿਹੜਾ ਉੱਡ ਜਾਂਦਾ ਗਾ, ਅਤੇ ਉਹ ਉੱਥੇ ਉਹਦੀ ਕੀ ਕਹਿੰਦੇ ਹੈਗੇ ਕਬਰ ਬਣਾ ਦਿੰਦੇ ਹੈਗੇ। ਪਰ ਕੁਛ ਟਾਈਮ ਬਾਅਦ ਉਹਦੇ ਵਿੱਚ ਰਾਵੀ ਦੇ ਵਿੱਚ ਹੜ੍ਹ ਆ ਜਾਂਦੇ ਆ, ਜਿਹਦੇ ਕਾਰਨ ਉਹ ਜਿਹੜੀ ਨਦੀ ਦਾ ਕੁਛ ਜਿਹੜਾ ਉਹ ਖੁਰ ਜਾਂਦਾ ਗਾ ਕਬਰ। ਤਾਂ ਫਿਰ ਇੱਕ ਜਿਹੜਾ ਉਹਨਾਂ ਦਾ ਚੇਲਾ ਹੁੰਦਾ, ਉਹਨੂੰ ਖੁਆਬ ਆਉਂਦਾ ਗਾ, ਕਹਿੰਦੇ ਵੀ ਜਿਹੜਾ ਵੀ ਮੈਂ ਜਿਹੜਾ ਗਾ ਇਹਦੇ ਵਿੱਚ ਹੁਣ ਨਹੀਂ ਹੈਗਾ, ਵੀ ਇਹਦੇ ਵਿੱਚ ਸਿਰਫ ਕੀ ਹੈ, ਗੁਲਦਸਤਾ ਗਾ। ਤਾਂ ਉਹ ਗੁਲਦਸਤੇ ਨੂੰ ਚੱਕ ਕੇ ਉਹ ਮਤਲਬ ਕਿ ਲਾਹੌਰ ਵਿੱਚ ਲੈ ਜਾਂਦੇ ਆ, ਅਤੇ ਲਾਹੌਰ ਲਾਹੌਰ ਜਾ ਕੇ ਅਤੇ ਸ਼ਾਲੀਮਾਰ ਬਾਗ ਦੇ ਨੇੜੇ ਉਹ ਉੱਥੇ ਉਹਨੂੰ ਮਤਲਬ ਕਿ ਕਰ ਦਿੰਦੇ ਆ। ਉੱਥੇ ਉਹਦਾ ਜਿਹੜਾ ਉਰਸਾ ਮਨਾਉਣਾ ਸ਼ੁਰੂ ਹੋ ਜਾਂਦਾ ਗਾ, ਉਹ ਲੱਗ ਜਾਂਦਾ। ਹੁਣ ਫਿਰ ਉਹਦਾ ਚੇਤਰ ਦਾ ਜਿਹੜਾ ਚੇਤ ਦਾ ਚੌਦ੍ਹਵਾਂ ਦਿਨ ਆ, ਉਦੋਂ ਉੱਥੇ ਕੀ ਹੈਗਾ ਉਹ ਹੁਣ ਉੱਥੇ ਮੇਲਾ ਭਰਦਾ ਗਾ, ਚਿਰਾਗਾਂ ਦੀ ਰੌਸ਼ਨੀ ਹੁੰਦੀ ਹੈਗੀ, ਠੀਕ ਆ। ਇਹ ਸਾਡੇ ਹੈਗੇ ਸੀਗੇ ਜੀ ਸ਼ਾਹ ਹੁਸੈਨ ਜੀ। ਸਾਡੀ ਜਿਹੜੀ ਵੀਡੀਓ ਸੀਗੀ, ਸ਼ਾਹ ਹੁਸੈਨ ਜੀ ਦੀ ਵੀਡੀਓ ਸੀਗੀ ਇਹ। I hope ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਵੀਡੀਓ ਚੰਗੀ ਲੱਗੀ ਤਾਂ ਕਮੈਂਟ ਕਰਕੇ ਦੱਸਣਾ ਚੰਗੀ ਲੱਗੀ ਨਾ ਲੱਗੀ, ਅਤੇ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਅਤੇ ਚੈਨਲ ਨੂੰ ਪਲੀਜ਼ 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 ਸਬਸਕ੍ਰਾਈਬ ਕਰ ਦਿਆ ਕਰੋ, ਅਤੇ ਕਿਉਂਕਿ ਇਹਦੇ ਨਾਲ ਸਾਨੂੰ ਸਾਡਾ ਜਿਹੜਾ ਹੈਗਾ ਮਨੋਬਲ ਹੈਗਾ ਜਿਹੜਾ ਉਹ ਵੱਧਦਾ ਹੈਗਾ। ਅਤੇ ਆਪਣੇ ਚੈਨਲ ਨੂੰ ਲਾਈਕ ਕਰ ਦਿਆ, ਆਪਣੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਅਤੇ ਬੈਲ ਆਈਕਨ ਦਾ ਜਿਹੜਾ ਬਟਨ ਆ ਉਹ ਜ਼ਰੂਰ ਪ੍ਰੈਸ ਕਰ ਲਿਆ ਕਰੋ, ਤਾਂ ਜੋ ਤੁਹਾਨੂੰ ਜਦੋਂ ਵੀ ਵੀਡੀਓ ਮੈਂ ਅਪਲੋਡ ਕਰਾਂ, ਤੁਹਾਨੂੰ ਟਾਈਮ ਟੂ ਟਾਈਮ ਉਹ ਜਿਹੜੀ ਵੀਡੀਓ ਹੋਗੀ ਨਾਲ ਦੀ ਨਾਲ ਉਹ ਤੁਹਾਨੂੰ ਮਿਲ ਜੇ ਉਹਦਾ ਨੋਟੀਫਿਕੇਸ਼ਨ। ਧੰਨਵਾਦ ਜੀ।